ਆਪਣਾ ਸਰ ਪਿੰਡ ਤਿੱਬੜਾ ਜੀ। ਆਪਣਾ ਕ੍ਰਿਸ਼ਨਾ ਨੂੰ ਨਾ ਗੜੇ ਖਾਦ ਦਿੱਤੇ ਹੋਏ ਸੀ, ਮਤਲਬ ਚੱਕ ਵੰਡ ਸਮੇਂ ਤੋਂ ਸਾਨੂੰ ਦਾਨ ਹੋਏ ਸੀ। ਕੁਝ ਪਾਰਟੀ ਨਾ ਉੱਥੇ ਧੱਕੇ ਨਾਲ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੀ ਸੀ, ਤੋ ਆਪਾਂ ਮੁੱਖ ਮੰਤਰੀ ਸਾਹਿਬ ਦੇ ਆਰਡਰ ਨੇ ਸਾਡੇ ਕੋਲ, ਡਾਇਰੈਕਟਰ ਸਾਹਿਬ ਪ- ਪੰਜਾਬ ਪੇਂਡੂ ਵਿਕਾਸ ਦੇ ਉਹਨਾਂ ਦੇ ਆਰਡਰ ਨੇ, ਬੀਡੀਓ ਸਾਹਿਬ ਦੇ ਆਰਡਰ ਨੇ, ਜ਼ਿਲ੍ਹਾ ਮੈਜਿਸਟ੍ਰੇਟ ਐਸਐਸਪੀ ਵੱਲੋਂ ਪੁਲਿਸ ਪ੍ਰੋਟੈਕਸ਼ਨ ਸਾਨੂੰ ਮਿਲੀ ਹੋਈ ਆ। ਸੋ ਮੌਕੇ ਤੇ ਜਦੋਂ ਵੀ ਅਸੀਂ ਬੀਡੀਓ ਸਾਹਿਬ ਆ ਜਾਂਦੇ ਨੇ ਕਬਜ਼ਾ ਛਡਾਉਣ, ਸਾਨੂੰ ਉਦੋਂ ਹੀ ਪੁ- ਉਦੋਂ ਪੁਲਿਸ ਮੁਹੱਈਆ ਕਰਵਾਈ ਨਹੀਂ ਜਾਂਦੀ। ਆਹ ਤਿੰਨ ਵਾਰੀ ਹੋ ਗਿਆ ਸਰ, ਤੀਜੀ ਤੀਜੀ ਤੀਜਾ ਚਾਂਸ ਹੋ ਗਿਆ ਹੈ ਸਰ, ਨਾ ਸਾਡੀ ਪੁਲਿਸ ਸੁਣਵਾਈ ਕਰਦੀ ਹੈ।
ਲੱਗਦਾ ਵੀ ਐਸਐਚਓ ਜਿਹੜਾ ਵਾ ਉਹ ਉਧਰ ਹੀ ਮਦਦ ਕਰ ਰਿਹਾ ਵਾ?
ਹਾਂਜੀ ਹਾਂਜੀ ਬਿਲਕੁਲ ਸਰ, ਕਿਉਂਕਿ ਜਦੋਂ ਵੀ ਬੀਡੀਓ ਸਾਹਿਬ ਆ ਜਾਂਦੇ ਆ ਨਾ ਪੁਲਿਸ ਜਾਂਦੀ ਨਹੀਂ ਹੈ ਸਰ ਇੱਥੋਂ।
ਆਰਡਰ ਕਿੰਨੀ ਤਰੀਕ ਦੇ ਹੋਏ ਦੇ ਆ?
ਆਰਡਰ ਸਰ ਪਿਛਲੇ ਸਾਲ ਦੇ ਹੋ ਗਏ ਜੇ ਸਰ, ਪਿਛਲੇ ਸਾਲ ਇੱਕ ਹੋ ਗਿਆ ਵਾ ਤੇ ਤਾ- ਤੀ- ਦੋ ਤਿੰਨ ਵਾਰੀ ਅੱਗੇ ਇਹਨਾਂ ਨੂੰ ਰਿਕੁਐਸਟਾਂ ਪਾਤੀਆਂ ਸੀ। ਤੇ ਸਰ ਇਹ ਪੁਲਿਸ ਕੁਛ ਜਾਂ ਇਹਨਾਂ ਦੀ ਮਿਲੀ ਭੁਗਤ ਵਾ, ਪਤਾ ਨਹੀਂ ਹੁਣ ਕੀ ਚੱਕਰ ਆ ਵੀ।
ਮਤਲਬ ਪੰਚਾਇਤੀ ਅਫਸਰ ਆ ਜਾਂਦੇ ਨੇ?
ਹਾਂਜੀ ਹਾਂਜੀ, ਡੀਸੀ ਸਾਹਿਬ ਦੇ, ਜ਼ਿਲ੍ਹਾ ਮੈਜਿਸਟ੍ਰੇਟ ਦੇ ਆਰਡਰ ਲਿਖਤੀ ਰੂਪ 'ਚ ਸਾਡੇ ਕੋਲ ਹੈਗੇ ਜੀ।
ਹੁਣ ਜਦੋਂ ਤੁਸੀਂ ਆਏ ਹੋ, ਐਸਐਚਓ ਸਾਹਿਬ ਤੁਹਾਡੇ ਨਾਲ ਬੈਠੇ ਵੀ ਸੀ, ਗੱਲਬਾਤ ਵੀ ਕਰਦੇ ਸੀ, ਕੀ ਕਹਿੰਦੇ ਸੀ?
ਕੀ ਕਹਿੰਦੇ ਹੁਣ?
ਤੇ ਸਰ ਇਹੋ ਗੱਲ ਹੋਈ, ਕਹਿੰਦੇ ਮੈਂ ਆ ਗਿਆ, ਭੇਜ ਦਿੰਦਾ ਵਾ। ਬਾਅਦ ਚ ਕੋਈ ਗੱਲਬਾਤ ਨਹੀਂ ਹੋਈ, ਬਾਅਦ ਚ ਚਲ ਗਏ ਨੇ, ਹੁਣ ਇੱਥੇ ਮੌਜੂਦ ਹੈ ਨਹੀਂ।
ਹੁਣ ਕੀ
ਹੁਣ ਤੁਹਾਨੂੰ ਇਹ ਰਾਜੀਨਾਮਾ ਕਰ ਲਓ।
ਹੁਣ ਆਂਦੇ ਆ ਵੀ ਰਾਜੀਨਾਮਾ ਕਰ ਲਓ, ਤੁਹਾਡੇ ਬੈਗ ਮੁਕਾ ਦਿੰਦਾ ਏਦਾਂ।
ਮਤਲਬ ਤਿੰਨ ਵਾਰੀ ਹੋ ਗਿਆ ਪੁਲਿਸ ਜਾਂਦੀ ਨਾਲ।
ਤਿੰਨ ਤਿੰਨ ਵਾਰੀ ਹੋ ਗਿਆ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਇਨਸਾਫ ਚਾਹੁੰਦੇ ਆ ਵੀ ਜੋ ਸਾਡਾ ਹੱਕ ਵਾ ਸਾਨੂੰ ਦਿੱਤਾ ਜਾਏ।
ਠੀਕ।
ਇਹ ਸਰ ਇਹ ਪਿੰਡ ਤਿੱਬੜਾ ਜੀ, ਬਲਾਕ ਗੁਰਦਾਸਪੁਰ ਚ ਪੈਂਦਾ ਜੀ। ਇੱਥੇ ਕੋਈ ਗੜੇ ਗੜਾ ਖਾਦੀ ਨੀ- ਜ਼ਮੀਨ ਤੇ ਕੋਈ ਨਜਾਇਜ਼ ਕਬਜ਼ਾ ਹੁੰਦਾ ਸੀਗਾ। ਉਹਦੇ ਸਬੰਧ ਵਿੱਚ ਸਾਨੂੰ ਲਗਭਗ ਸਾਲ ਇੱਕ ਪਹਿਲਾਂ ਦਰਖਾਸਤ ਮਿਲੀ ਸੀਗੀ ਵੀ ਇੱਥੇ ਗਰੀਬਾਂ ਨੂੰ ਜਿਹੜਾ ਗੜਾ ਖਾਦ ਲਾਉਣ ਵਾਸਤੇ ਜਗ੍ਹਾ ਦਿੱਤੀ ਗਈ ਸੀ ਪਿੰਡ ਦੇ ਦੋਵਾਂ ਵਿਅਕਤੀਆਂ ਵੱਲੋਂ, ਤੇ ਉਹਦੇ ਸਬੰਧ 'ਚ ਸਾਡੇ ਵੱਲੋਂ ਮੌਕਾ ਵੇਖਿਆ ਗਿਆ। ਮੌਕੇ ਤੇ ਮੈਂ, ਪੰਚਾਇਤ ਅਫਸਰ, ਬੀਡੀਓ ਸਾਹਿਬ ਆਏ ਜੀ। ਮੌਕਾ ਵੇਖਣ ਉਪਰੰਤ ਜਿਹੜੀ ਉੱਥੇ ਝਗੜਾ ਹੋਣ ਦਾ ਡਰ ਸੀਗਾ, ਉਹਦੇ ਸਬੰਧ 'ਚ ਆਪਾਂ ਇੱਕ ਲੈਟਰ ਪੁਲਿਸ ਮਦਦ ਵਾਸਤੇ ਤੇਰਾਂ ਬਾਰਾਂ ਦੋ ਹਜ਼ਾਰ ਚੌਵੀ ਨੂੰ ਕੀਤੀ ਜੀ, ਸਾਨੂੰ ਪੁਲਿਸ ਮਦਦ ਦਿੱਤੀ ਜਾਏ ਤਾਂ ਜੋ ਨਜਾਇਜ਼ ਕਬਜ਼ਾ ਛਡਾਇਆ ਜਾਏ। ਤੇਰਾਂ ਬਾਰਾਂ ਤੋਂ ਬਾਅਦ 'ਚ ਜੀ ਸਾਨੂੰ ਪੁਲਿਸ ਪੁਲਿਸ ਮਦਦ ਸੱਤ ਇੱਕ ਦੋ ਹਜ਼ਾਰ ਪੱਚੀ ਨੂੰ ਮਿਲ ਗਈ ਜੀ। ਉਹਦੇ ਬਾਅਦ ਸਾਡੇ ਵੱਲੋਂ ਇੱਕ ਫਿਰ ਦੁਬਾਰਾ ਕਬਜ਼ਾ ਲੈਣ ਸੰਬੰਧੀ ਟਾਈਮ ਰੱਖਿਆ ਗਿਆ। ਉਸ ਦਿਨ ਵੀ ਕੋਈ ਪੁਲਿਸ ਦੇ ਰੁਝੇਵੇਂ ਹੋਣ ਕਰਕੇ ਨਹੀਂ ਆਇਆ ਜੀ। ਠੀਕ ਆ, ਉਹਦੇ ਬਾਅਦ ਫਿਰ ਫਿਰ ਉਹ ਟਾਈਮ ਰੱਖਿਆ ਗਿਆ, ਉਹਦੇ ਬਾਅਦ ਵੀ ਨਹੀਂ ਆਏ। ਹੁਣ ਅੱਜ ਫਿਰ ਆਪਾਂ ਕਬਜ਼ਾ ਲੈਣ ਆਏ ਆ। ਜਦੋਂ ਵੀ ਪੁਲਿਸ ਮਦਦ ਅ, ਸਾਨੂੰ ਮਿਲ ਜਾਂਦੀ ਆ ਤਾਂ ਆਪਾਂ ਕਬਜ਼ਾ ਲੈ ਲਾਂਗੇ।
ਮਤਲਬ ਤਿੰਨ ਵਾਰੀ ਆਏ ਹੋ, ਤਿੰਨ ਵਾਰੀ ਤੁਹਾਨੂੰ ਪੁਲਿਸ ਪ੍ਰਸ਼ਾਸਨ ਨਹੀਂ ਮਿਲੀ?
ਹਾਂਜੀ, ਪਹਿਲੋਂ ਕਹਿੰਦੇ ਸੀ ਥੋੜਾ ਕੰਮ ਆ ਜੀ।
ਲਾਸਟ ਟਾਈਮ ਕਿਹੜੀ ਤਰੀਕ ਨੂੰ ਆਏ ਸੀ?
ਲਾਸਟ ਟਾਈਮ ਮੈਨੂੰ ਯਾਦ ਨਹੀਂ ਗਿਆ, ਇਹਨਾਂ ਮੁੰਡੇ ਨੂੰ ਪਤਾ ਜੇ।
ਮਤਲਬ ਦੋ ਵਾਰੀ ਆ ਚੁੱਕੇ ਪਹਿਲਾਂ ਵੀ,
ਆ ਦੋ ਵਾਰੀ ਪਹਿਲਾਂ, ਹਾਂਜੀ, ਲਗਭਗ ਆ ਚੁੱਕੇ ਆ। ਅੱਜ ਆਏ ਆ ਜੀ, ਅੱਜ ਵੀ ਕਹਿੰਦੇ ਥੋੜਾ ਟਾਈਮ ਲੱਗਣਾ ਜੀ।
ਹੁਣ ਹੁਣ ਜਦੋਂ ਅ, ਤੁਸੀਂ ਅ, ਜਦੋਂ ਅਸੀਂ ਆਏ ਅਤੇ ਐਸਐਚਓ ਸਾਹਿਬ ਇੱਥੇ ਸੀ, ਗੱਡੀ ਲੈ ਗਏ, ਕੀ ਕਹਿ ਕੇ ਗਏ ਆ ਪੁਲਿਸ ਮਤਲਬ?
ਹਾਂਜੀ, ਉਹ ਕਹਿੰਦੇ ਮਿਲ ਜੂਗੀ ਜੀ, ਕਹਿ ਰਹੇ ਮਿਲ ਜੂਗੀ ਇਹ ਤੇ ਬਾਅਦ ਚ ਬਾਅਦ ਚ ਕਹਿੰਦੇ ਸ਼ਾਇਦ ਕੋਈ ਘਾਟਾ ਮੁਲਾਜ਼ਮ ਅਜੇ ਸਾਡੇ ਕੋਲ।
ਪਰ ਅਜੇ ਤੱਕ ਨਹੀਂ ਮਿਲੀ। ਮਤਲਬ ਪੁਲਿਸ ਪ੍ਰੋਟੈਕਸ਼ਨ ਨਾ ਮਿਲਣ ਕਰਕੇ ਦੇਰੀ ਹੋ ਰਹੀ ਆ।
ਹਾਂਜੀ, ਵੇਖੋ ਉੱਥੇ ਝਗੜਾ ਹੁੰਦਾ ਡਰ ਆ, ਪੁਲਿਸ ਮਦਦ ਮਿਲੂਗੀ ਤੇ ਫਿਰ ਹੀ ਆਪਾਂ ਕਾਰਵਾਈ ਕਰ ਸਕਦੇ ਹਾਂ ਜੀ।